ਤੇ ਅਗਲੇ ਸਕੂਲ ਦੇ ਵਿੱਚ ਮੇਰੇ ਨਾਲ ਕੀ ਕੁਝ ਹੋ ਸਕਦਾ ਹੈ। ਬੈਟਰ ਹੈ ਕਿ ਮੈਂ ਇੱਥੇ ਹੀ ਧਰਨਾ।
ਇਹਨਾਂ ਪੱਟੀ ਨੂੰ ਮੈਂ ਕਿ ਚੱਲਦਾ।
DO madam ਨੂੰ ਖੁਦ ਪੜਤਾਲੀਆ ਟੀਮ, ਪੜਤਾਲੀਆ ਟੀਮ, ਪੜਤਾਲੀਆ ਟੀਮ।
ਆ ਜਾਓ, ਆਪਾਂ ਚੱਲ ਗਏ, ਆਓ ਚੱਲੀਏ ਮੇਰੇ ਨਾਲ।
ਪੜਤਾਲੀਆ ਟੀਮ ਤੋਂ ਪੈਸੇ ਖਾ ਕੇ, ਮੋਟੇ ਮੋਟੇ ਪੈਸੇ ਖਾ ਕੇ ਮੈਨੂੰ ਇੱਕ ਸਕੂਲ ਤੋਂ ਦੂਸਰੇ ਸਕੂਲ ਭੇਜਿਆ ਜਾ ਰਿਹਾ ਹੈ।
ਆ ਜਾਓ, ਆਪਾਂ ਚੱਲੀਏ ਫਿਰ। ਆਓ ਚੱਲੀਏ, ਆਪਾਂ ਚੱਲੀਏ, ਆ ਜਾਓ। ਆ ਜਾਓ, ਮੈਂ ਚੱਲਦਾ ਨਾਲ। ਆ ਜਾਓ, ਉੱਠੋ, ਉੱਠੋ, ਪਲੀਜ਼ ਆ ਜਾਓ।
ਐਡੀ ਮੋਟੀ ਮੋਟੀ ਰਕਮਾਂ ਖਾਈਆਂ ਜਾ ਰਹੀਆਂ ਨੇ ਔਰ ਇੱਕ ਔਰਤ ਨੂੰ ਇੱਕ ਬਣਾਤਾ ਇਹਨਾਂ ਨੇ ਖਿਡੌਣਾ।
ਆ ਜਾਓ, ਆਪਾਂ ਚੱਲਦੇ ਮੈਡਮ।
ਇਨਸਾਨੀਅਤ ਦੀ ਤੁਸੀਂ ਖੁਦ ਦੇਖ ਰਹੇ ਹੋ ਕਿ ਇੱਕ ਪਾਣੀ ਦਾ ਗਲਾਸ ਤੁਹਾਡੇ ਸਾਹਮਣੇ ਮੈਂ ਸਾਬਤ ਕਰੂੰਗੀ ਕਿ ਇਹ ਕਿਸ ਤਰ੍ਹਾਂ ਦਾ ਸੀ। ਇੱਕ ਦੋ ਦਰੀਆਂ ਮੇਰੇ ਥੱਲੋਂ ਕਢਵਾਈਆਂ ਗਈਆਂ ਨੇ।
ਮੈਡਮ, ਆ ਜਾਓ, ਮੈਂ ਚੱਲਦਾ ਤੁਹਾਡੇ ਨਾਲ, ਆ ਜਾਓ, ਇੱਕ ਮਿੰਟ ਆ ਤਾਂ ਜਾਓ। ਆਓ ਚੱਲੀਏ।
ਸਕੂਲ ਹੈ।
ਆਓ ਚੱਲੀਏ।
ਇਹ ਸਕੂਲ ਹੈ। ਮੈਂ ਸਾਰੀ ਮੀਡੀਆ ਨੂੰ ਇਹ ਗੱਲ ਕਹਿ ਰਹੀ ਹਾਂ, ਜਦੋਂ ਮੇਰੇ ਅਫਸਰ ਸਾਹਿਬਾਨ ਨੇ ਗੇਟ ਬੰਦ ਸੀਗਾ, ਮੇਰੇ ਦਿਲੋਂ ਆਵਾਜ਼ ਆਈ ਸੀ ਕਿ ਇਹ ਗੇਟ ਤੇਰੇ ਲਈ ਬੰਦ ਹੈ ਔਰ ਅੱਜ ਇਸ ਦਿਨ ਇਹ ਗੇਟ ਮੇਰੇ ਲਈ ਬੰਦ ਹੈ। ਮੈਂ ਇੱਥੇ ਬੈਠੀ ਹਾਂ, ਇਹ ਗੇਟ ਮੇਰੇ ਲਈ ਬੰਦ ਹੈ। ਔਰ ਇਹ ਮੈਨੂੰ ਕੁਦਰਤੀ ਜਿਸ ਦਿਨ ਮੈਂ ਪਹਿਲੇ ਦਿਨ ਆਈ ਸੀ, ਇਹ ਗੇਟ ਸਾਰਾ ਸਕੂਲ ਬੰਦ ਸੀਗਾ।
ਮੈਡਮ ਆ ਜਾਓ।
DO madam.
ਸਾਡੇ ਮੈਡਮ ਨੇ ਮੇਰਾ ਪੱਖ ਸੁਣੇ ਤੋਂ ਬਗੈਰ ਫਰਮਾਨ ਜਾਰੀ ਕਰਤਾ।
ਚੱਲ ਗਏ, ਆਓ ਚੱਲ ਗਏ।
ਤੁਸੀਂ ਪੈਸਿਆਂ ਦੇ ਤੁਸੀਂ ਪੈਸਿਆਂ ਦੀ ਗੱਲ ਕੀਤੀ ਹੈ, ਮੋਟੇ ਮੋਟੇ ਪੈਸੇ।
ਜਾਰੀ ਕਰਤਾ ਫਰਮਾਨ। ਇਹ ਮੋਟੀ ਰਕਮਾਂ ਖਾ ਕੇ ਕੋਈ ਸੁਣਵਾਈ ਨਹੀਂ ਹੋਈ ਮੇਰੀ।
ਕੌਣ ਕੌਣ ਲੈਂਦਾ ਮੋਟੀਆਂ ਰਕਮਾਂ?
4 ਦਿਨ ਪਹਿਲੇ ਵੀ ਮੈਂ ਮੈਡਮ ਨੂੰ ਇਹ ਗੱਲ ਕਹੀ ਸੀ ਕਿ ਹਫਤਾ 8 ਤਰੀਕ ਨੂੰ ਇਹ ਸਕੂਲ ਦੇ ਵਿੱਚ ਧਰਨੇ ਹੀ ਧਰਨੇ, ਧਰਨੇ ਹੀ ਧਰਨੇ, ਧਰਨੇ ਹੀ ਧਰਨੇ। ਸਕੂਲਾਂ ਨੂੰ ਇਹ ਅਫਸਰ ਸਾਹਿਬਾਨ ਨੇ ਚੈੱਕ ਨਹੀਂ ਕਰਨਾ।
ਤੁਹਾਨੂੰ ਮਿਲੇ DO madam?
ਸਕੂਲਾਂ ਨੂੰ ਅਫਸਰ ਸਾਹਿਬਾਨ ਨੇ ਚੈੱਕ ਨਹੀਂ ਕਰਨਾ ਔਰ ਸਾਡੇ ਵਰਗੇ ਇਮਾਨਦਾਰ ਟੀਚਰ ਜਿਹੜੇ ਹੈਗੇ ਉਹ ਪਿਸ ਰਹੇ ਆ, ਪਿਸ ਰਹੇ ਆ ਸਾਡੇ ਵਰਗੇ ਇਮਾਨਦਾਰ ਟੀਚਰ। ਕੀ ਮੈਂ ਅਗਲੇ ਸਕੂਲ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਇਨਸਾਫ ਦੇ ਸਕਾਂਗੀ? ਇਸ ਸਕੂਲ ਦੀ ਹਾਜ਼ਰੀ ਰਜਿਸਟਰ ਤੇ ਹਾਜ਼ਰੀ ਤੱਕ ਨਹੀਂ ਕੁੱਲ ਕੀਤੀ ਇਹਨਾਂ ਨੇ ਵੀ ਹਾਜ਼ਰੀ ਹੈ। ਸਾਡੇ ਅਫਸਰ ਸਾਹਿਬਾਨ ਆਪਣਾ ਦਫ਼ਤਰ ਛੱਡ ਕੇ ਇਹਨਾਂ ਸਕੂਲਾਂ ਦੇ ਵਿੱਚ ਐਂਟਰ ਹੀ ਨਹੀਂ ਕਰ ਰਹੇ, ਚੈੱਕ ਹੀ ਨਹੀਂ ਕਰ ਰਹੇ।
DO madam ਮਿਲੇ ਨਹੀਂ?
ਡਰ ਹੈ ਉਹਨਾਂ ਨੂੰ। ਮੇਰੇ ਨਾਲ, ਮੈਂ ਖੁਦ ਇਸ 2 ਵਜੇ ਤੋਂ ਬਾਅਦ DO madam ਨਾਲ ਮਿਲ ਕੇ ਗਈ ਹਾਂ, ਪਰ ਅੱਜ ਮੇਰੀ ਸੁਣਵਾਈ ਤੋਂ ਪਹਿਲੇ ਹੀ ਮੀਡੀਆ ਦੇ ਵਿੱਚ ਬਿਆਨ ਕਰ ਦਿੱਤਾ ਗਿਆ, ਬਿਆਨ ਕਰ ਦਿੱਤਾ ਗਿਆ ਕਿ ਇਹ ਮੈਡਮ ਦੀ ਅਸੀਂ ਡੈਪੂਟੇਸ਼ਨ ਤੇ ਭੇਜ ਦਾਂਗੇ।
ਨਹੀਂ, ਤੁਹਾਨੂੰ ਕਿਉਂ ਨਹੀਂ ਮਿਲੇ?
ਮੈਨੂੰ ਮਿਲੇ, ਬਿਆਨ ਪਹਿਲੇ ਹੋਇਆ ਮੀਡੀਆ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਬਿਆਨ ਹੋ ਚੁੱਕਾ ਹੈ ਕਿ ਇਹਨਾਂ ਨੂੰ ਡੈਪੂਟੇਸ਼ਨ ਤੇ ਹੋਰ ਕਿਸੇ ਸਕੂਲ ਭੇਜ ਦੇਵਾਂਗੇ।
ਨਹੀਂ, ਹੁਣ ਕਿਉਂ ਨਹੀਂ ਆ
ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ ਮੁਹਿੰਮ ਚੱਲ ਰਹੀ ਹੈ ਸਾਡੇ ਸਕੂਲਾਂ ਦੇ ਵਿੱਚ।
ਮੈਡਮ, ਆ ਜਾਓ, ਆਪਾਂ DO ਨੂੰ ਮਿਲਦੇ, ਮੈਂ ਨਾਲ ਲੈ ਕੇ ਚੱਲਦਾ। ਆ ਜਾਓ ਪਲੀਜ਼, ਮੇਰੇ ਆਖੇ ਆ ਜਾਓ। ਮੈਂ DO ਕੋਲੇ ਬਿਠਾ ਕੇ ਗੱਲ ਕਰਦਾ। ਆਓ। ਕਹਿੰਦਾ ਤਾਂ ਮੰਨ ਲਓ ਤੁਸੀਂ, ਅਸੀਂ ਦੇਖੋ ਤੁਹਾਡੇ ਹੈਲਪ ਕਰਨ ਵਾਸਤੇ ਆਏ ਆ।
ਸਰ, ਮੇਰਾ ਬੈਗ ਮੰਗਵਾ ਦਿਓ।
ਆ ਜਾਓ, ਮੈਂ ਲੈ ਕੇ ਆਉਣਾ, ਨਾਲ ਚੱਲਦਾ ਤੁਹਾਡੇ ਨਾਲ ਚੱਲਦਾ, ਤੁਹਾਨੂੰ ਕੋਈ ਨਹੀਂ ਕਹਾਂ, ਮੇਰੇ ਨਾਲ ਉੱਠੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅਸੀਂ ਚੱਲਦੇ ਹਾਂ।
ਨਹੀਂ, ਨਹੀਂ ਸਰ, ਕਰ ਲੈਣ ਦਿਓ ਇਹਨਾਂ ਨੂੰ ਆਪਣੀ ਸੀਟਾਂ ਦੀ।
ਮੇਰੇ ਨਾਲ ਤਾਂ ਆ ਜਾਓ ਮੈਡਮ, ਪਲੀਜ਼। ਤੁਸੀਂ ਆ ਜਾਓ DO madam, ਆ ਜਾਓ, ਆਪਾਂ ਨਾਲ ਆ ਨਾਲ ਲੈ ਚੱਲਦੇ ਮੈਡਮ ਨੂੰ।
ਮੈਡਮ ਆਰਡਰ ਬਣਾ ਦੇਣ, ਹੁਣੇ ਸਾਈਨ ਕਰਨ ਆਰਡਰ, ਡੈਪੂਟੇਸ਼ਨ ਤੇ ਕਿਹੜੇ ਸਕੂਲ।
ਆਪਾਂ ਗੱਲ ਕਰਦੇ ਹਾਂ, ਉੱਠ ਕੇ ਆਓ, ਆਓ, ਆਓ ਚੱਲੀਏ, ਆਓ ਚੱਲੀਏ।
ਆਓ ਚੱਲੀਏ।
ਡੈਪੂਟੇਸ਼ਨ ਤੇ ਆਰਡਰ ਲਿਆਓ, ਇਸ ਸਕੂਲ 'ਚ ਮੇਰਾ ਕੁਝ ਵੀ ਨਹੀਂ ਹੈ।
ਮੈਡਮ, ਆਪਾਂ ਗੱਲ ਕਰ ਲੈਣੀ, ਫੇਰ ਆ ਜਾਓ ਇੱਥੇ, ਫੇਰ ਆ ਜਾਓ।
ਬਿਆਨ ਹੋ ਚੁੱਕੇ ਮੀਡੀਆ ਦੇ ਵਿੱਚ। ਆਰਟ ਐਂਡ ਕਰਾਫਟ ਟੀਚਰ ਆ ਕੇ ਪਲੰਦਾ ਲਿਆ ਕੇ ਆਇਆ। ਇਹ ਪਲੰਦੇ ਸਕੂਲ ਦੇ ਵਿੱਚ ਬੈਠ ਕੇ ਬਣ ਰਹੇ ਆ। ਪੀਰੀਅਡ ਖਾਲੀ ਛੱਡ ਛੱਡ ਕੇ, ਕਲੈਰੀਕਲ ਕੰਮ ਕੀਤੇ ਤੋਂ ਬਗੈਰ ਟਾਈਪ ਹੋ ਰਿਹਾ ਲੈਟਰ ਮੇਰੇ ਅਗੇਂਸਟ, ਔਰ ਇਹ ਅੰਨ੍ਹੇਵਾਹ ਸਾਈਨ ਹੋ ਰਿਹਾ ਹੈ, ਅੰਨ੍ਹੇਵਾਹ ਸਾਈਨ ਹੋ ਰਿਹਾ ਹੈ। ਉਸ art and craft teacher Hardinder Singh, ਇਹ ਕੰਮ ਉੱਥੇ ਜਿਹਦੀ ਖੁਦ ਦੀ ਆਰਟ ਐਂਡ ਕਰਾਫਟ ਟੀਚਰ ਹੈ, ਖੁਦ ਦੀ ਕੋਈ ਲੈਬ ਨਹੀਂ ਹੈ। ਸਾਰਾ ਦਿਨ ਇੱਕ ਡਾਇਰੀ ਫੜ ਕੇ, ਪੀਰੀਅਡ ਛੱਡ ਕੇ ਇੱਧਰ ਉੱਧਰ, ਇੱਧਰ ਉੱਧਰ, ਇਹ ਫਾਲਤੂ ਦੇ ਕੰਮਾਂ 'ਚ ਲੱਗਿਆ ਹੋਇਆ ਹੈ।
ਤੁਹਾਡੇ ਵੀਡੀਓ
ਜੇ ਸਾਡੇ ਡੀਡੀਓ, ਜੇ ਸਾਡੇ ਸਿੱਖਿਆ ਵਿਭਾਗ ਨੂੰ ਇਹ ਸਕੂਲ ਦਾ ਸੁਧਾਰ ਨਹੀਂ ਚਾਹੀਦਾ, ਇਹ ਸਕੂਲ ਦਾ ਸੁਧਾਰ ਨਹੀਂ ਚਾਹੀਦਾ, ਤਾਂ ਮੈਨੂੰ ਫਰਮਾਨ ਜਾਰੀ ਕੀਤਾ ਹੈ। ਮੇਰੇ ਡੈਪੂਟੇਸ਼ਨ ਦੇ ਆਰਡਰ ਮੀਡੀਆ ਦੇ ਸਾਹਮਣੇ ਲੈ ਕੇ ਆਉਣ, ਮੈਨੂੰ ਹੁਣੇ ਡੈਪੂਟੇਸ਼ਨ ਤੇ ਭੇਜਣ। ਮੈਂ ਮੀਡੀਆ ਨੂੰ ਕਹਿ ਰਹੀ ਹਾਂ, ਸਕੂਲ ਦੇ ਦਰਵਾਜ਼ੇ ਅੱਗੇ ਲੰਘ ਕੇ ਡੀਓ ਮੈਡਮ ਤੋਂ ਮੇਰੇ ਡੈਪੂਟੇਸ਼ਨ ਦੇ ਆਰਡਰ ਲੈ ਕੇ ਆ। ਮੇਰਾ ਬੈਗ ਪਿਆ ਹੈ, ਮੈਂ ਹੁਣੇ ਹੀ ਇੱਥੋਂ ਧਰਨਾ ਖਤਮ ਕਰ ਰਹੀ ਹਾਂ। ਕੋਈ ਪਾਣੀ ਨਹੀਂ, ਕੋਈ ਚਾਹ ਨਹੀਂ, ਕੋਈ ਖਾਣਾ ਨਹੀਂ, ਕੋਈ ਪੀਣਾ ਨਹੀਂ। ਇਹ ਬੇਟੀ ਪੜ੍ਹਾਓ ਬੇਟੀ ਜਿਹੜਾ ਹੈਗਾ ਉਹ ਮੁਹਿੰਮਾਂ ਚਲਾਉਣਗੇ ਸਕੂਲ ਦੇ ਵਿੱਚ। ਸਰ, ਤੁਸੀਂ ਆਰਡਰ ਲੈ ਕੇ ਆਓ ਮੇਰੇ।
ਮੈਡਮ, ਆਓ ਆਪਾਂ ਬੈਠ ਕੇ
ਮੀਡੀਆ ਦੇ ਸਾਹਮਣੇ ਮੈਂ ਸ਼ੋਅ ਕਰਾਂਗੀ ਕਿਹੜਾ ਆਰਡਰ ਹੈ ਸਕੂਲ ਦਾ। ਆਰਡਰ ਲੈ ਕੇ ਆਓ। ਮੀਡੀਆ ਵਿੱਚ ਅਗਰ ਤਾਕਤ ਹੈ, ਆਰਡਰ ਆਪਣੇ ਸਾਹਮਣੇ ਹੁਣੇ ਲੈ ਕੇ ਆਓ ਆਰਡਰ।
ਤੁਸੀਂ ਡੀਓ ਮੈਡਮ ਕਿਉਂ ਨਹੀਂ ਆਉਂਦੇ? ਡੀਓ ਮੈਡਮ ਨੂੰ ਬੁਲਾਓ।
ਮੈਡਮ, ਉੱਥੇ ਲੈ ਜਾਣੇ ਯਾਰ ਤੁਸੀਂ, ਮੈਂ ਲੈ ਆਉਂਦਾ। ਆਓ ਮੈਡਮ, ਆਪਾਂ ਚੱਲਦੇ ਹਾਂ। ਨਹੀਂ ਯਾਰ, ਮੇਰਾ ਆਖੇ ਮੈਂ ਚੱਲਦਾ ਨਾਲ। ਆ ਜਾਓ।
ਆਰਡਰ ਲੈ ਕੇ ਆਓ ਸਰ।
ਆ ਜਾਓ, ਆਪਾਂ ਚੱਲਦੇ।
ਆਰਡਰ ਲੈ ਕੇ ਆਓ।
ਨਹੀਂ, ਆਪਾਂ ਚੱਲਦੇ।
ਡੈਪੂਟੇਸ਼ਨ ਤੇ।
ਮੈਡਮ, ਪਲੀਜ਼ ਗੱਲ ਤਾਂ ਸੁਣ ਲਓ, ਮੈਂ ਤੁਹਾਡੇ ਨਾਲ ਚੱਲਿਆ, ਆਪਾਂ ਬਿਠਾ ਕੇ ਗੱਲ ਕਰਦੇ 2 ਮਿੰਟ।
ਤਾਂ ਜਿਸ
ਬੰਦੇ ਦੀ ਹਿੰਮਤ ਕਿਵੇਂ ਹੋਈ ਮੀਡੀਆ ਦੇ ਵਿੱਚ ਇਹ ਗੱਲ ਕਹਿਣ ਦੀ, ਜਿਹੜੇ ਬੰਦੇ ਨੇ ਕਦੀ ਇੱਕ ਪੀਰੀਅਡ ਹੀ ਨਹੀਂ ਲਗਾਇਆ? Who is he? Art and craft ਦੇ ਟੀਚਰ ਨੂੰ ਕਦੇ ਪੜ੍ਹਾਉਂਦੇ ਨਹੀਂ ਮੈਂ ਦੇਖਾ। ਇਹੋ ਜਿਹੇ ਜਿਹੜੇ ਚੇਲੇ ਨੇ ਸਾਡੇ ਸਕੂਲ ਦੇ ਵਿੱਚ ਫਿਰ ਰਹੇ ਨੇ, ਜਿਹੜਾ ਸਾਡੇ ਸਕੂਲ ਦਾ ਪੂਰਾ ਮਾਹੌਲ ਖਰਾਬ ਕਰ ਰਹੇ ਨੇ। ਲਾਇਬ੍ਰੇਰੀ ਦੇ ਵਿੱਚ ਮੈਨੂੰ ਬੈਠਣ ਤੋਂ ਇਹਨਾਂ ਟੀਚਰਾਂ ਦੇ ਕਰਕੇ ਮੈਨੂੰ ਰੋਕਿਆ ਗਿਆ, ਕਿਉਂਕਿ ਇਹ ਇੱਕ ਗਰੁੱਪ ਲਾਇਬ੍ਰੇਰੀ ਦੇ ਵਿੱਚ ਬੈਠਦਾ ਸੀ। ਇੱਕ ਅੱਧਾ ਪੀਰੀਅਡ ਲਗਾਇਆ, ਨਹੀਂ ਲਗਾਇਆ, ਬਾਕੀ ਸਾਰੇ ਪੀਰੀਅਡ ਉੱਥੇ ਬਿਠਾ ਦੇਣੇ ਆ। ਲਾਇਬ੍ਰੇਰੀ ਦੇ ਵਿੱਚ ਦੋ ਕਲਾਸਾਂ ਲੱਗਣ, ਤਿੰਨ ਲੱਗਣ, ਚਾਰ ਲੱਗਣ, ਇੱਕ ਟੀਚਰ ਨੂੰ ਲਾਇਬ੍ਰੇਰੀ 'ਚ ਬੈਠਣ ਦਾ ਹੱਕ ਨਹੀਂ ਹੈ ਕਿ ਉਹ ਲਾਇਬ੍ਰੇਰੀ 'ਚ ਬੈਠ ਕੇ ਪੀਸ ਆਫ ਮਾਈਂਡ ਦੇ ਵਿੱਚ ਕੁਝ ਸੈਲਫ ਸਟੱਡੀ ਕਰ ਲਏ ਜਾਂ ਕੁਝ ਕੰਮ ਕਰ ਲਏ। ਇਹ ਉਹ ਟੀਚਰ ਨੇ ਹਰਜਿੰਦਰ ਸਿੰਘ, ਜਿਨ੍ਹਾਂ ਨੇ ਪਲੰਦਾ ਕਾਗਜ਼ਾਂ ਦਾ, ਇਹ ਕਾਗਜ਼ਾਂ ਦੇ ਪਲੰਦਾ ਟਾਈਪ ਕਰਨ ਤੇ ਹੀ ਨੇ। ਇਹਨਾਂ ਦੇ ਕਮਰਿਆਂ ਦਾ ਤੁਸੀਂ ਰਿਕਾਰਡਿੰਗ ਚੈੱਕ ਕਰੋ ਵੀ ਉੱਥੇ ਬੈਠੇ ਕੈਮਰੇ ਲੱਗੇ ਹੋਏ ਨੇ ਕਿ ਇਹਨਾਂ ਦੀ ਚਾਵਾਂ ਘਰੋਂ ਆਂਦੇ ਪਏ ਨੇ, ਸਕੂਲ ਦੇ ਵਿੱਚ ਚਾਵਾਂ ਬਣਾ ਰਹੇ ਨੇ ਇੰਡਕਸ਼ਨਾਂ ਤੇ। ਆਰਡਰ ਲੈ ਕੇ ਆਓ ਸਰ। ਮੈਨੂੰ ਕਿਸੇ ਤੋਂ ਉਮੀਦ ਨਹੀਂ ਹੈ, ਮੀਡੀਆ ਤੋਂ ਉਮੀਦ ਕਰਨੀ ਆ। ਅਗਰ ਮੈਂ ਤੁਹਾਨੂੰ ਸਾਰਿਆਂ ਨੂੰ ਟਾਈਮ ਦਿੱਤਾ, ਆਰਡਰ ਫੜ ਕੇ ਲਿਆਓ ਜਿਹੜੇ ਕਿਹੜੇ ਸਕੂਲ ਦੇ ਨੇ, ਮੈਂ ਆਪਣਾ ਬੈਗ ਚੱਕਾਂ, ਅਗਲੇ ਸਕੂਲ 'ਚ ਜਾਵਾਂ।
ਤੁਸੀਂ ਆਰਡਰ ਦੇ ਆਰਡਰ ਲਿਆਓ ਬਾਈ ਜੀ।
ਆਰਡਰ ਲਿਆਓ ਜੀ। ਹਾਂ, ਆਰਡਰ ਲਿਆਓ, ਆਰਡਰ ਲਿਆਓ, ਫੜ ਕੇ ਲਿਆਓ ਆਰਡਰ, ਹੁਣੇ ਆਰਡਰ ਜਾਰੀ ਕਰਵਾਓ।
ਬਾਈ ਜੀ, ਅਸੀਂ ਤਾਂ ਉੱਥੇ ਲਿਜਾ ਸਕਦੇ ਹਾਂ, ਹੁਣ ਉਹ ਪ੍ਰਿੰਸੀਪਲ ਆਪਣੇ ਮਹਿਕਮਾ ਆ ਗਿਆ। ਆਪਾਂ ਇਹਨੂੰ ਕਹਿੰਦੇ ਵੀ ਆ ਜਾਓ, ਅਸੀਂ ਤੁਹਾਡੇ ਨਾਲ ਲੈ ਜਾਂਦੇ, ਤੁਸੀਂ ਚੱਲ ਵੜੋ, ਆਪਾਂ ਸਾਰੇ ਲੈ ਚੱਲਦੇ ਹਾਂ।
ਆਰਡਰ ਲਿਆਓ ਸਰ।
ਚਲੋ ਉਹਨਾਂ
ਸਰ,
ਸਰ, ਮੈਨੂੰ ਮੀਡੀਆ ਤੋਂ ਉਮੀਦ ਹੈ, ਆਰਡਰ ਲੈ ਕੇ ਆਓ।
ਆਓ ਚੱਲੀਏ, ਆਪਾਂ ਤੁਹਾਡੇ ਨਾਲ ਹੀ ਚੱਲਦੇ
ਇੱਕ ਇਨਸਾਨੀਅਤ ਦਾ ਨੂੰ ਚੂਰ ਚੂਰ ਕੀਤਾ ਹੈ, ਖਤਮ ਹੋਈ ਹੈ ਇਨਸਾਨੀਅਤ।
ਆਓ ਮੈਡਮ, ਚੱਲਦੇ ਆ, ਆਜੋ ਪਲੀਜ਼, ਆਜੋ।
ਆਰਡਰ ਲਿਆਓ ਸਰ।
ਫਿਰ ਲੈ ਕੇ ਉੱਥੇ ਬੈਠ ਕੇ ਗੱਲ, ਆਰਡਰ ਉੱਥੇ ਬਣਨਗੇ, ਇੱਥੇ ਤਾਂ ਬਣਨੇ ਨਹੀਂ।
ਸਰ, ਆਰਡਰ ਨਹੀਂ, ਇਹਨਾਂ ਨੇ ਪਹਿਲੇ ਹਰਜਿੰਦਰ ਸਿੰਘ ਆਏ, ਮੈਡਮ ਖੁਦ ਆ ਕੇ ਬਿਆਨ ਕਰਦੇ ਨਾ ਤਾਂ ਮੈਂ ਮੰਨਦੀ।
ਚਲੋ ਤੁਹਾਡੀ ਮਰਜ਼ੀ ਹੈ, ਫਿਰ ਅਸੀਂ ਤਾਂ ਹੁਣ
ਆਰਡਰ ਲਿਆਓ। ਆਰਡਰ ਵੀ ਮੀਡੀਆ ਦੇ ਸਾਹਮਣੇ ਕਰ ਦਿੰਦੀ ਆ ਕਿ ਆਰਡਰਾਂ ਵਿੱਚ ਬੰਗੀ ਰੁੱਕੂ ਸਕੂਲ ਦਿੱਤਾ ਹੈ ਕਿ ਇਸ ਤੋਂ ਅੱਗੇ ਵਾਲਾ ਸਕੂਲ ਦਿੱਤਾ ਹੈ, ਕਿ ਇੱਕ ਔਰਤ ਜਿਹੜੀ ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਅਬੋਹਰ ਤੋਂ ਆ ਰਹੀ ਹੈ, ਕਿ ਉਹਨੂੰ ਬਠਿੰਡੇ ਤੋਂ ਥੋੜਾ ਨੇੜੇ ਕੀਤਾ ਜਾ ਰਿਹਾ ਹੈ, ਕਿ ਫਿਰ ਕਿਸੇ ਇਹੋ ਜਿਹੀ ਨੁੱਕਰ ਤੇ ਸੁੱਟਿਆ ਜਾ ਰਿਹਾ ਹੈ ਜਿੱਥੇ ਕੋਈ ਸਾਧਨ ਹੀ ਨਹੀਂ ਹੈ ਜਾਣ ਦਾ।
ਇਹਨਾਂ ਨੂੰ ਸਿੱਟੇ, ਇਹਨਾਂ ਚ ਸਿੱਟਣਾ ਕਦੇ ਵੀ 10-10 ਸਾਲ ਦੇ ਟਿਕੇ ਪਏ ਆ, 5-5 ਸਾਲ ਦੇ।
ਹਰ ਇੱਕ ਜਿੰਨੇ ਮੀਡੀਆ ਸਾਹਿਬਾਨ ਇੱਥੇ ਹੈਗੇ ਸੀਗੇ, ਪੰਜ ਸੀ, 10 ਸੀ,
ਮੈਮ, ਇਹ ਕਿਹੜਾ ਪੜਾਉਂਦੇ ਆ?
ਆ ਲਈ ਇੱਕ ਮਿੰਟ ਲਈ।
ਕਿਸੇ ਨੂੰ ਮੈਂ
ਇਹ ਪੜਾਉਂਦੇ ਕਿਹੜਾ? ਇਹਨਾਂ ਚ ਇੱਕ ਵੀ ਆ ਕੇ ਕਹਦੇ ਟੀਚਰ ਨੂੰ ਪੜਾਉਂਦਾ। ਮੇਰੀਆਂ ਆਪਦੀਆਂ ਬੇਟੀਆਂ ਫੇਲ ਹੋ ਰਹੀਆਂ ਇੱਥੇ, ਨੰਬਰ ਹੀ ਨਹੀਂ ਆ ਰਹੇ, ਪੜਾਉਂਦੇ ਨਹੀਂ ਇਹ।
ਅੱਛਾ, ਆ ਫੋਟੋ ਲਾਈ।
ਇਹ ਤਾਂ ਸ੍ਰੀ ਰਾਮਦਾਸ ਜੀ।
ਕੀ ਨਾਮ ਕੀ ਹੈ ਤੁਹਾਡਾ ਬਾਈ? ਅੱਛਾ,
ਇਹ ਟੀਚਰ ਨਹੀਂ ਪੜਾਉਂਦੇ, ਇਹ ਤਾਂ ਫਰੀ ਦੀ ਸੈਲਰੀ ਲੈਂਦੇ ਆ। ਮੈਂ ਗਵਾਹੀ ਦਿੰਦਾ ਇਹਨਾਂ ਦੀ।
ਅੱਛਾ,
ਮੈਨੂੰ 10 ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ ਤੇ ਰੇਹੜੀਆਂ ਲਾਉਂਦੇ ਨੂੰ।
ਤੁਹਾਡੇ ਕੀ ਹੈ ਤੁਹਾਡੇ?
ਹਾਂਜੀ, ਇਹਨਾਂ ਦਾ ਕੰਮ ਹੈ ਕਾਰ ਤੇ ਆਉਣਾ, ਟੋਰ ਨਾਲ ਉਹ ਜਿਹੇ ਮੁੜ ਜਾਣਾ।
ਤੁਹਾਡਾ ਕੰਮ ਕੀ ਹੈ?
ਮੈਂ ਤਾਂ ਰੇਹੜੀਆਂ ਰੂੜੀਆਂ ਲਾਉਣਾ ਜੀ ਦਿਹਾੜੀ ਦਾ ਪੱਕਾ।
ਤੁਹਾਡੇ ਬੱਚੇ ਆ ਤੁਹਾਡੇ ਇੱਥੇ?
ਮੇਰੇ ਬੱਚੇ ਪੜ੍ਹਦੇ, ਆਉਣਾ ਜਾਣਾ, ਮੈਂ ਇਹਨਾਂ ਦੀ ਫੋਲੋਇੰਗ ਦੇਖਦਾ ਗਾ ਤੇ ਫੋਨ ਚਲਾਉਣੇ, ਔਨ ਡਿਊਟੀ ਫੋਨ ਚਲਾਉਣੇ, ਕਲਾਸਾਂ ਦੇ ਵਿੱਚ ਬੈਠ ਬੈਠ ਕੇ ਘਰ ਦੀਆਂ ਗੱਲਾਂ ਕਰਨੀਆਂ ਬੇਫਾਲਤੂ ਦੀਆਂ ਹੀ, ਆਪਣੀ ਫੈਮਿਲੀ ਨਾਲ, ਆਪਣੇ ਪਰਿਵਾਰਾਂ ਨਾਲ, ਆਪਦੇ ਰਿਸ਼ਤੇਦਾਰਾਂ ਨਾਲ, ਐਵੇਂ ਦਾਲ ਰੋਟੀ ਸਬਜ਼ੀ ਦਾ।
ਹਾਂ, ਨਹੀਂ, ਤੁਸੀਂ ਕਹਿ ਰਹੇ ਹੋ ਪੜ੍ਹਾਉਂਦੇ ਨਹੀਂ।
ਨਹੀਂ ਪੜਾਉਂਦੇ ਬੱਚੇ। ਬੱਚਿਆਂ ਦੇ ਆਪਾਂ ਉਹ ਟੈਸਟ ਲੈ ਕੇ ਦੇਖ ਲੈਂਦੇ ਆ, ਪੀਰੀਅਡ ਚੈੱਕ ਕਰ ਲੈਂਦੇ ਆ ਟਾਈਮੋ ਟਾਈਮ ਦੇ, ਟਾਈਮ ਟਾਈਮ ਦੇ ਪੀਰੀਅਡ।
ਅੱਛਾ, ਉਹ
ਪੜਾਉਂਦੇ ਪੜਾਉਂਦੇ ਤਾਂ ਬਹੁਤ ਇੱਥੇ ਬਸ ਇਸ ਹਿਸਾਬ ਨਾਲ।
ਨਹੀਂ, ਗੱਲ ਤਾਂ ਸੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ ਤਾਂ ਜਾਣ ਦਿਓ। ਤੁਸੀਂ ਕਹਿੰਦੇ ਹੋ ਪੜ੍ਹਾਉਂਦੇ ਨਹੀਂ, ਤੁਹਾਡੇ ਬੱਚੇ ਪੜ੍ਹੇ ਨਹੀਂ ਫਿਰ ਇੱਥੇ ਸਕੂਲ 'ਚ?
ਬਹੁਤ ਘੱਟ ਪੜ੍ਹਦੇ ਤਾਂ ਹੈ, ਪਰ ਉਹ ਜਿਹੜਾ ਅਸੀਂ ਟਿਊਸ਼ਨ ਟਾਸ ਰਖਾਉਂਦੇ ਆ ਜਾਂ ਆਪ ਮਿਹਨਤ ਕਰਦੇ ਆ, ਉਹ ਫਲ ਦਿੰਦੀ ਹੈ ਬੱਚਿਆਂ ਨੂੰ।
ਅੱਛਾ, ਹੁਣ ਕਿੱਥੇ ਆ?
ਕੋਈ 8ਵੀਂ ਚ ਹੈ, ਕੋਈ 9ਵੀਂ ਚ ਹੈ, ਕੋਈ ਪਲੱਸ 2
9th ਨੇ।
ਕਿਹੜੀ ਜਗ੍ਹਾ?
ਭਰ ਕੇ ਬਾਹਰ ਨਿਕਲ ਗਿਆ ਜੀ।
ਨਹੀਂ, ਇੱਥੇ ਰਿਜ਼ਲਟ ਹੈ ਨਹੀਂ ਜੱਜ?
ਨਹੀਂ, ਰਿਜ਼ਲਟ ਨਾ ਹੁਣ ਅੱਗੇ ਦਾ ਅੱਗੇ ਦੀ ਦੇਖ ਨਹੀਂ ਸਕਦੇ।
ਹਾਂ,
ਜੋ 26 ਦੀ ਸਟੇ 26 ਦਾ ਦੇਖਣ ਨੂੰ ਮਿਲੂ ਜਾਂ 27 ਦਾ, ਜਿਵੇਂ ਭਗਵੰਤ ਮਾਨ ਚੀਫ ਮਿਨਿਸਟਰ ਸਾਹਿਬ
ਤੁਸੀਂ ਕੀ ਲੈਣਾ?
ਨਹੀਂ ਤੁਸੀਂ, ਹਾਂ ਹਾਂ,
ਕਰਨੇ ਨੇ ਸਖਤਾਈ ਇਹਨਾਂ ਤੇ ਵੀ ਮੰਨ ਲਓ ਦੇਖ ਹੀ ਰਹੇ ਆ ਸਕੂਲਾਂ ਦੀ ਚਾਹੇ।
ਕਹਿੰਦੇ ਪੰਜਾਬ ਦੇ ਸਕੂਲ ਦਾ ਨੰਬਰ 1 ਆ ਗਏ ਸਰਕਾਰੀ ਸਕੂਲ ਦਾ, ਉਹਦੇ ਸਿਰ ਤੇ ਦਾ ਉਹਦੇ ਸਿਰ ਤੇ ਦਾ ਇਲੈਕਸ਼ਨ ਲੜ ਰਹੇ ਆ ਵੀ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਹੈ ਜਿਹੜੀ ਸਿੱਖਿਆ ਕ੍ਰਾਂਤੀ,
ਉੱਥੇ ਜਿੱਥੇ ਸਟਾਫ ਚੰਗਾ ਜੀ, ਜਿੱਥੇ ਇਮਾਨਦਾਰ ਸਟਾਫ ਹੈ, ਇਮਾਨਦਾਰ ਸਟਾਫ ਹੈ, ਜਿੱਥੇ ਚੰਗਾ ਸਟਾਫ ਹੈ।
ਤੁਸੀਂ ਕੀ ਨਾ
ਹਾਂਜੀ, ਆਪਦਾ ਹੱਕ ਲੈਣ ਵਾਲੇ, ਮੰਨ ਲਓ 6 ਘੰਟੇ ਡਿਊਟੀ ਹੈ ਤਾਂ 6.25 ਘੰਟੇ ਦੇਣ ਵਾਲੇ, ਆਪਣੀ ਮਿਹਨਤ ਕਰਨ ਵਾਲੇ।
ਸਿੱਖਿਆ ਕ੍ਰਾਂਤੀ ਹੈ। ਹਾਂ ਹਾਂ ਹਾਂ,
ਸਟਾਫ ਮੈਨੂੰ ਤਾਂ ਬਸ ਸਟੋਰੀ ਜੀ ਲੱਗਿਆ, ਆਰਡਰ ਸੋਡਰ ਦੇ ਮਾਰਨ ਵਾਲੇ ਲੱਗੇ।
ਖੜ ਜਾ।
ਤੁਸੀਂ ਕੀ ਲੈਣਾ?
ਬਸ ਦਿਹਾੜੀ ਲਾ ਲਈ, ਉਹਨੂੰ ਭਜਾ ਲਿਆ। ਕਲਾਸਾਂ ਦਾ ਪੀਰੀਅਡ ਦਾ ਕੰਮ ਟਾਈਮ ਤੇ ਤਾਂ ਟੀਚਰਾਂ ਦਾ ਪਤਾ ਨਹੀਂ ਕੌਣ ਕਿੱਥੇ ਫਿਰ ਰਿਹਾ, ਕੌਣ ਕਿੱਥੇ ਬੈਠ ਰਿਹਾ।
ਹੁਣ ਕਿਹਦਾ ਸੱਚ ਮੰਨਿਆ ਜਾਵੇ?
ਬਿਆਨ ਹੋ ਚੁੱਕੇ ਨੇ। ਬਿਆਨ ਕਿਸ ਦੇ ਹਿਸਾਬ ਨਾਲ ਹੋਏ? ਮੀਡੀਆ ਦੇ ਸਾਹਮਣੇ ਬਿਆਨ ਹੋਏ ਨੇ, ਬਿਆਨ ਹੋਏ ਨੇ ਨਾ ਮੀਡੀਆ ਦੇ ਸਾਹਮਣੇ।
ਚਲੋ।
ਕਿੰਨੇ ਅਥਾਰਟੀ ਦਿੱਤੀ ਉਸ ਬੰਦੇ ਨੂੰ ਇੱਥੇ ਬਿਆਨ ਕਰਨ ਦੀ? ਇਹ ਮੇਰਾ ਪ੍ਰੋਫੈਸ਼ਨਲ ਮੈਟਰ ਸੀਗਾ।
ਕਰਦੇ ਬਾਈ ਉਹਦੀ।